ਦੇਖੋ, ਇਹਦੇ ਵਿੱਚ ਜਿਹੜਾ ਬਿਕਰਮ ਸਿੰਘ ਮਜੀਠੀਆ ਵਾਲੇ ਕੇਸ ਦੇ ਵਿੱਚ ਕਾਫੀ ਚੀਜ਼ਾਂ ਜਦੋਂ ਇਨਵੈਸਟੀਗੇਸ਼ਨ ਦੇ ਦੌਰਾਨ ਕਾਫੀ ਬੰਦਿਆਂ ਦਾ ਰੋਲ ਇਹਦੇ ਵਿੱਚ ਨਿਕਲ ਕੇ ਆਇਆ, ਕੰਪਨੀਜ਼ ਦਾ ਤੇ ਕਾਫੀ ਇਹੋ ਜਿਹੀ ਐਂਟੀਟੀ। ਉਹਨਾਂ ਵਿੱਚੋਂ ਇੱਕ ਹਰਪ੍ਰੀਤ ਗੁਲਾਟੀ ਵੀ ਸੀਗੇ, ਜਿਹੜੇ ਲਿਕਰ ਦਾ ਬਿਜ਼ਨਸ ਕਰਦੇ ਨੇ, ਤੇ ਉਹਨਾਂ ਨੂੰ ਕੱਲ੍ਹ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਦਾ ਅੱਜ ਜਦੋਂ ਪੇਸ਼ ਕੀਤਾ ਗਿਆ ਤਾਂ ਕੋਰਟ ਨੇ 6 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਤਰੀਕ ਹੈ ਇਹਦੇ ਵਿੱਚ 6 ਤਰੀਕ ਹੈ। ਤੇ ਉਸ ਤੋਂ ਇਲਾਵਾ ਹੋਰ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਇਆ, ਮੇਰੇ ਨਾਲ ਕੁਲੀਗ ਨੇ, ਉਹ ਸਾਰੇ ਦੱਸਣਗੇ ਵੀ ਕੀ ਸਭ ਕੁਝ ਇਸ ਮੈਟਰ ਦੇ ਵਿੱਚ ਸੀਗਾ, ਵੀ ਕੀ ਉਹਨਾਂ ਦੇ ਖਿਲਾਫ ਐਲੀਗੇਸ਼ਨ ਸੀਗੀਆਂ, ਇਹ ਸਾਰਾ ਕੁਝ ਇੱਕ ਵਾਰ ਪੀਆਈਪੀ ਜੀ ਦੱਸ।
ਹਾਂਜੀ, ਜਿਹੜਾ 2007 ਵਿੱਚ ਹਰਪ੍ਰੀਤ ਗੁਲਾਟੀ ਨਾਂ ਦੇ ਤੇ ਅਮਰਦੀਪ ਗੁਲਾਟੀ, ਇਹ ਦੋ ਦੋਸਤ ਨੇ, ਇਹ ਕਾਰ ਅਸੈਸਰੀਆਂ ਦਾ ਕੰਮ ਕਰਦੇ ਸੀਗੇ। ਇਹਨਾਂ ਦਾ ਕੋਈ ਲਿਕਰ ਦਾ ਕੋਈ ਬਿਜ਼ਨਸ ਦਾ ਕੁਝ ਨਹੀਂ ਸੀਗਾ, ਬਟ ਹਾਂ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜੀ ਦੇ ਕੋਲ ਸੀਗੇ ਤੇ ਇਸ ਕਰਕੇ ਇਹਨਾਂ ਨੇ ਜਦੋਂ ਸਰਕਾਰ ਬਣਦੀ ਹੈ ਅਕਾਲੀ ਸਰਕਾਰ, ਤੇ ਇੱਕ ਲਿਕਰ ਮਾਫੀਆ ਨੂੰ ਕੰਟਰੋਲ ਕਰਨ ਦੇ ਲਈ ਕੁਝ ਕੰਪਨੀਆਂ ਬਣਾਈਆਂ ਗਈਆਂ ਤੇ ਉਹ ਜਿਹੜੀਆਂ ਕੰਪਨੀਆਂ ਬਣਾਈਆਂ ਗਈਆਂ, ਉਹਨਾਂ ਕੰਪਨੀਆਂ ਵਿੱਚ ਇਹਨਾਂ ਨੇ ਫਿਰ ਬਿਜ਼ਨਸ ਕਰਨਾ ਸ਼ੁਰੂ ਕੀਤਾ 2007 ਸਰਕਾਰ ਬਣਨ ਤੋਂ ਬਾਅਦ। ਤੇ ਉਹਨਾਂ ਕੰਪਨੀਆਂ ਨੇ ਜਿਹੜਾ ਬਿਕਰਮ ਮਜੀਠੀਆ ਦੀ ਜਿਹੜੀਆਂ ਫੈਮਿਲੀ ਰਨ ਬਿਜ਼ਨੈਸਿਸ ਹੈ, ਉਹਨਾਂ ਵਿੱਚ ਤਕਰੀਬਨ 10 ਕੁ ਕਰੋੜ ਰੁਪਇਆ ਜਿਹੜਾ ਹੈਗਾ ਟਾਈਮ ਟੂ ਟਾਈਮ ਦਿੱਤਾ, ਜਿਹਦਾ ਕਿ ਕੋਈ ਰੀਜ਼ਨ ਨਹੀਂ ਨਜ਼ਰ ਆ ਰਿਹਾ ਕਿ ਕਾਹਦੇ ਲਈ ਦਿੱਤਾ ਗਿਆ। ਹਾਂਜੀ, ਇਹਨੂੰ ਅਸੀਂ ਪਹਿਲੇ ਬਤੌਰ ਗਵਾਹ ਬੁਲਾਇਆ ਸੀਗਾ ਵਿਜੀਲੈਂਸ ਬਿਊਰੋ ਨੇ, ਤੇ ਜਦੋਂ ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਵਿੱਚ ਇਹਨੇ ਬਹੁਤ ਜ਼ਿਆਦਾ ਸਾਨੂੰ ਕੋਈ ਕੋਆਪਰੇਟ ਨਹੀਂ ਕੀਤਾ ਵਿਜੀਲੈਂਸ ਬਿਊਰੋ ਨੂੰ। ਤੇ ਫਿਰ ਜਦੋਂ ਘੋਖ ਕੀਤੀ ਗਈ ਤੇ ਪਤਾ ਲੱਗਿਆ ਕਿ ਇਹ ਇਸ ਕਰਕੇ ਨਹੀਂ ਦੇ ਰਿਹਾ ਡਿਟੇਲਸ ਕਿਉਂਕਿ ਇਹਨਾਂ ਕੋਲ ਇਸ ਗੱਲ ਦਾ ਕੋਈ ਆਨਸਰ ਹੀ ਨਹੀਂ ਹੈ ਕਿ ਇਹ ਕਰੋੜਾਂ ਰੁਪਏ ਦਿੱਤੇ ਕਿਸ ਚੀਜ਼ ਦੇ ਲਈ ਹੈ। ਜਿਹੜੇ ਕਰੋੜਾਂ ਰੁਪਏ ਇਹਨਾਂ ਨੇ ਬਿਕਰਮ ਮਜੀਠੀਆ ਦੀ ਫਰਮਾਂ 'ਚ, ਜਿਹੜੀ ਉਹਨਾਂ ਦੀ ਰਿਸ਼ਤੇਦਾਰਾਂ ਦੀਆਂ ਫਰਮਾਂ ਨੇ, ਉਹਦੇ ਵਿੱਚ ਜਿਹੜੇ ਪੈਸੇ ਦਿੱਤੇ ਨੇ, ਉਹ ਪੈਸੇ ਅੱਗੇ ਫਿਰ ਉਹਨਾਂ ਦੀਆਂ ਦੂਸਰੀਆਂ ਫਰਮਾਂ 'ਚ ਚਲੇ ਗਏ। ਉਸ ਤੋਂ ਬਾਅਦ ਫਿਰ ਉਹਨਾਂ 'ਚ ਪ੍ਰਾਪਰਟੀਆਂ ਖਰੀਦੀਆਂ ਗਈਆਂ, ਲੋਨ ਉਤਾਰੇ ਗਏ। ਸੋ ਉਹ ਸਾਰਾ ਕਾਫੀ ਕੁਝ ਚੱਲਿਆ ਗਿਆ।